ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਚਿੜੀਆਂ ਨੂੰ ਦਾਣਾ ਪਾਉਣ ਦੀ ਡਿਊਟੀ ਕਰ ਰਿਹਾ ਹੈ ਗੁਰਸਹਿਜ।
ਰੋਜ਼ ਮੈਂ ਹੀ ਕਰਦਾ ਵਾਂ।
ਮੰਮਾ ਕਰਦੇ ਜਦੋਂ ਸੁੱਤੇ ਹੁੰਦੇ ਹੋ।
ਹਾਂ, ਮੈਨੂੰ ਨੀਂਦ ਆਉਂਦੀ।
ਅੱਜ ਤੁਸੀਂ ਜਲਦੀ ਉੱਠ ਗਏ ਹੋ ਨਾ। ਸਾਰਾ ਪਾ ਦਿਓ।
ਖਤਮ ਕਰਕੇ ਜਾਊਂਗਾ।
ਪਾਣੀ ਹੈਗਾ ਵਿੱਚ?
ਥੋੜਾ।
ਥੋੜਾ ਪਾਣੀ ਵੀ ਪਾ ਦੇਣਾ।
ਲਾਈਕ ਸਬਸਕ੍ਰਾਈਬ ਜ਼ਰੂਰ ਕਰਨਾ, ਭੁੱਲਿਓ ਨਾ।
ਹਾਂ, ਲਾਈਕ ਸਬਸਕ੍ਰਾਈਬ ਕਰ ਦਿਓ ਜੀ ਚੈਨਲ ਨੂੰ, ਭੁੱਲਿਓ ਨਾ।
ਤੇ ਮੇਰੇ ਵੱਲੋਂ ਤਾਂ ਚੁੰਮੀ।
ਬੱਚਿਆਂ ਨੂੰ ਨਾ ਇਹੋ ਜਿਹੀਆਂ ਆਦਤਾਂ ਜ਼ਰੂਰ ਪਾਇਆ ਕਰੋ ਕਿ ਇੱਕ ਤਾਂ ਸ਼ੇਅਰਿੰਗ, ਕੇਅਰਿੰਗ, ਬੱਚਿਆਂ ਨੂੰ ਸ਼ੇਅਰ ਕਰਨਾ ਆਉਣਾ ਚਾਹੀਦਾ ਆ। ਇਹ ਵੀ ਬਹੁਤ ਜ਼ਰੂਰੀ ਆ। ਮਤਲਬ ਕਦੇ ਕਦੇ ਸਾਡੇ ਘਰ ਕੋਈ ਗੈਸਟ ਆ ਜਾਵੇ ਨਾ, ਤੇ ਜਿਹੜੇ ਗੁਰਸਹਿਜ ਦੇ ਟੋਇਜ਼ ਹੁੰਦੇ ਆ, ਗੁਰਸਹਿਜ ਸਾਰੇ ਉਹਦੇ ਅੱਗੇ ਰੱਖ ਦਿੰਦਾ, ਉਸ ਬੱਚੇ ਦੇ ਅੱਗੇ, ਕੋਈ ਛੋਟਾ ਬੱਚਾ ਸਾਡੇ ਘਰੇ ਆਵੇ ਤਾਂ। ਤੇ ਫਿਰ ਜੇ ਉਹ ਜਿੱਦ ਕਰੇ ਨਾ ਵੀ ਮੈਂ ਲੈ ਕੇ ਜਾਣੇ ਆ, ਤੇ ਇਹ ਇੰਨਾ ਕੁ ਦਿਆਲੂ ਆ ਨਾ, ਇਹ ਕਹੇਗਾ ਲੈ ਜਾ। ਨਹੀਂ ਤੇ ਬੱਚੇ ਜਿਹੜੇ ਆ ਉਹ ਆਪਣੀਆਂ ਚੀਜ਼ਾਂ ਨੂੰ ਦਿੰਦੇ ਨਹੀਂ ਆ। ਪਰ ਮੈਂ ਇਹਨੂੰ ਇਹ ਆਦਤ ਪਾਈ ਹੋਈ ਆ ਕਿ ਨਹੀਂ, ਆਪਣੀ ਚੀਜ਼ ਨੂੰ ਸ਼ੇਅਰ ਜ਼ਰੂਰ ਕਰਨਾ ਚਾਹੀਦਾ ਹੈ। ਤੇ ਇੱਕ ਇਹਨੂੰ ਇਹ ਬਹੁਤ ਆਦਤ ਆ ਚਿੜੀਆਂ ਨੂੰ ਦਾਣਾ ਪਾਉਣ ਦੀ, ਕਾਫੀ ਟਾਈਮ ਤੋਂ ਪਾ ਰਿਹਾ ਇਹ। ਹੁਣ ਪਾਣੀ ਵੀ ਰੱਖ ਦਿਓ ਗੁਰਸਹਿਜ। ਚੱਪਲ ਵੇਅਰ ਕਰੋ, ਚੱਪਲ ਵੇਅਰ ਕਰੋ ਆਪਣੀ।
ਮੈਂ ਦਾਣਾ ਪੈ ਗਿਆ ਵਿੱਚ।
ਚਲ ਦਾਣਾ ਪੈ ਗਿਆ ਨਾ, ਕੱਢ ਕੇ ਤੇ ਚੱਪਲ ਪਾ ਲਓ। ਅੱਜ ਨਾ ਗਰਮੀ ਬਹੁਤ ਹੋ ਗਈ ਆ, ਅੱਜ ਵੀ ਸੂਰਜ ਬਹੁਤ ਜ਼ੋਰਾਂ ਤੇ ਚੜ੍ਹ ਗਿਆ ਤੇ ਗੁਰਸਹਿਜ ਅੱਜ ਉੱਠ ਗਿਆ ਸੀ ਜਲਦੀ, ਤੇ ਮੈਂ ਇਹਨੂੰ ਕਿਹਾ ਚੱਲ ਤੂੰ ਮੇਰੇ ਨਾਲ ਚਿੜੀਆਂ ਨੂੰ ਦਾਣਾ ਪਾ ਕੇ ਆ, ਆਪਣੀ ਡਿਊਟੀ ਤੂੰ ਕਰ ਅੱਜ। ਚੱਲ ਬੇਟਾ ਫੜੋ ਪਾਣੀ, ਉਹ ਇਹਦਾ ਫੜੋ, ਉਹਨਾਂ ਦਾ ਥੱਲੇ ਰੱਖ ਦੋ। ਚਲੋ ਸ਼ਾਬਾਸ਼, ਦੋਨਾਂ ਹੱਥਾਂ ਨਾਲ ਫੜੋ, ਡੋਲਿਓ ਨਾ ਚੰਗਾ ਉੱਪਰ ਆਪਣੇ ਗੰਦਾ ਪਾਣੀ।
ਭਾਰੀ ਬੜਾ ਵਾ।
ਭਾਰੀ ਬੜਾ ਵਾ, ਚਲੋ ਲੈ ਜਾਓ, ਲੈ ਜਾਓ ਹੌਲੀ ਹੌਲੀ। ਸ਼ਾਬਾਸ਼, ਵੈਰੀ ਗੁੱਡ। ਓ ਓ ਪਾਈਪ ਮੰਮਾ ਨੂੰ ਵੀ ਦੇ ਦਿਓ, ਫਿਰ ਮੰਮਾ ਕੋਠਾ ਧੋ ਲੇਗੇ। ਜਲਦੀ ਕਰੋ, ਟੈਂਕੀ ਭਰ ਗਈ, ਟੈਂਕੀ ਭਰ ਗਈ ਨਾ ਪਾਣੀ ਨਾਲ।
ਦਿਆ ਵਾ ਇਹ ਕੀ ਹੋ ਗਿਆ ਵਾ?
ਚਲੋ ਤੁਸੀਂ ਪਾਓ ਆਪਣਾ ਪਾਣੀ, ਔਨ ਕਰੋ। ਪ੍ਰੈਸ਼ਰ ਪੰਪ ਜਿਹੜਾ ਉਹ ਚੱਲ ਚੁੱਕਾ ਏ। ਧੋ ਲੈ ਇਹਨੂੰ ਥੋੜਾ ਜਿਹਾ ਗੁਰਸਹਿਜ, ਕੋਈ ਗੱਲ ਹੈ ਜੀ। ਚੱਲ ਹੁਣ ਫੜ ਲਏਗਾ, ਤੇਰੇ ਕੋਲ ਚੁੱਕਿਆ ਜਾਏਗਾ।
ਸ਼ਾਬਾਸ਼।
ਚੁੱਕਿਆ ਨਹੀਂ ਫਿਰ ਤੋਂ ਜਾਊਗਾ।
ਚੱਲ ਮੈਂ ਚੁੱਕ ਮੈਂ ਲੈਣੀ ਆ। ਪਾਣੀ ਬੰਦ ਕਰ ਉਹਨਾਂ ਚਿਰ। ਨਹੀਂ, ਪਾਣੀ ਬੰਦ ਕਰ। ਲੋ ਜੀ, ਚਲ ਫਲਾਵਰਸ ਨੂੰ ਪਾਣੀ ਪਾਓ ਤੁਸੀਂ, ਆ ਲਓ ਪਾਈਪ ਲੈ ਕੇ ਹੌਲੀ ਹੌਲੀ। ਲਓ ਜੀ, ਏ ਗੰਦੇ ਬੱਚੇ। ਲਓ ਜੀ, ਆਪਾਂ ਹੁਣ ਪਾਣੀ ਵੀ ਰੱਖ ਦਾਂਗੇ। ਐ ਲਓ ਜੀ ਪਾਣੀ, ਜਿੰਨਾ ਕੋ ਬਣਦਾ ਸਰਦਾ ਆ ਉਹ ਦਾਣਾ ਪਾਤਾ। ਹੁਣ ਆਪਾਂ ਪਾਵਾਂਗੇ ਫਲਾਵਰਸ ਨੂੰ ਪਾਣੀ। ਸੁੱਕ ਚੁੱਕੇ ਆ ਦੇਖੋ। ਹਾਂ ਬੇਟਾ ਆ ਜਾ, ਲਿਆ ਮੈਂ ਕਰਾਂ। ਲਓ ਜੀ, ਸਾਰੀ ਛੱਤ ਨੂੰ ਮੈਂ ਜਿਹੜਾ ਆ ਉਹ ਆਪਣੀ ਨੂੰ ਅੱਜ ਧੋ ਲਿਆ ਏ ਤੇ ਗਮਲਿਆਂ ਨੂੰ ਪਾਣੀ ਪਾਤਾ ਸੀ ਗੁਰਸਹਿਜ ਨੇ। ਤੇ ਦੇਖੋ ਸਾਰੀ ਛੱਤ ਨੂੰ ਵੱਡੀ ਪਾਈਪ ਲੱਗੀ ਹੋਈ ਆ ਸਾਡੀ, ਲਾ ਕੇ ਤੇ ਮੈਂ ਇਹ ਟਿਪ ਟੌਪ ਕਰ ਦਿੱਤਾ, ਸੋਹਣਾ ਬਣਾ ਦਿੱਤਾ। ਠੀਕ ਆ, ਸਫਾਈ ਜਿਹੜੀ ਆ ਉਹ ਰੱਖਣੀ ਵੀ ਬਹੁਤ ਜ਼ਰੂਰੀ ਆ। ਹੁਣ ਆਪਾਂ ਜਾਵਾਂਗੇ ਨੀਚੇ। ਮੈਂ ਇੱਕ ਚੀਜ਼ ਹੋਰ ਦੱਸਾਂ ਤੁਹਾਨੂੰ, ਮੈਂ ਆਪਣੇ ਸਾਰੇ ਘਰ ਦੀ ਸਾਫ਼ ਸਫਾਈ ਖੁਦ ਕਰਦੀ ਹਾਂ। ਇਹਦੇ ਵਿੱਚ ਕੋਈ ਸ਼ਰਮ ਵਾਲੀ ਗੱਲ ਨਹੀਂ ਆ। ਅਸੀਂ ਬਾਹਰ ਦੇ ਦੇਸ਼ਾਂ ਦੇ ਵਿੱਚ ਵੀ ਜਦੋਂ ਜਾਂਦੇ ਹਾਂ, ਬਾਹਰ ਵੀ ਮੁਲਕਾਂ ਦੇ ਵਿੱਚ ਦੇਖਦੇ ਹਾਂ ਨਾ, ਸਾਰੇ ਆਪਣੇ ਘਰ ਦੀਆਂ ਸਾਫ਼ ਸਫਾਈਆਂ, ਸਾਰੇ ਕੰਮ ਆਪ ਨੂੰ ਹੀ ਕਰਨੇ ਪੈਂਦੇ ਆ। ਤੇ ਫਿਰ ਇੱਥੇ ਰਹਿ ਕੇ ਕਿਉਂ ਨਹੀਂ ਆਪਾਂ ਕਿਉਂ ਸ਼ਰਮਾਉਂਦੇ ਹਾਂ ਵੀ ਆਪਾਂ ਜੀ ਮੇਡ ਰੱਖੀ ਹੋਈ ਆ, ਹੈਲਪਰ ਰੱਖੀ ਹੋਈ ਆ, ਅਸੀਂ ਤਾਂ ਝਾੜੂ ਪੋਚਾ ਲਾ ਨਹੀਂ ਸਕਦੇ। ਪਰ ਜੀ ਮੈਂ ਲਾਉਂਦੀ ਹਾਂ ਤੇ ਮੈਂ ਕੋਈ ਸ਼ਰਮ ਨਹੀਂ ਵਿੱਚ ਮਹਿਸੂਸ ਕਰਦੀ। ਆਪਣੇ ਘਰ ਦੀ ਸਾਫ਼ ਸਫਾਈ ਥੋੜ੍ਹੀ ਕਰ ਲਓ, ਬਹੁਤੀ ਕਰ ਲਓ, ਆਪ ਨੂੰ ਹੀ ਕਰਨੀ ਚਾਹੀਦੀ ਆ। ਤੇ ਇਹਦੇ ਨਾਲ ਇੱਕ ਤਾਂ ਤੁਸੀਂ ਆਪਣੇ ਆਪ ਨੂੰ ਚਲੋ ਥੋੜ੍ਹੀ ਤੁਹਾਡੀ ਐਕਸਰਸਾਈਜ਼ ਵੀ ਹੋ ਜਾਂਦੀ ਆ, ਠੀਕ ਵੀ ਰਹਿੰਦੇ ਹੋ। ਦੂਜਾ ਕੀ ਹੁੰਦਾ ਆ ਕਿ ਕਿਸੇ ਦੇ ਸਿਰ ਦੇ ਉੱਪਰ ਆਪਣੇ ਘਰ ਦਾ ਕੰਮ ਛੱਡਣਾ ਵੀ ਜਿਹੜਾ ਨਾ ਉਹ ਬਹੁਤਾ ਵਧੀਆ ਨਹੀਂ ਹੈਗਾ। ਤੇ ਨਾ ਹੀ ਉਹ ਬਹੁਤਾ, ਮੈਂ ਮੈਂ ਸੱਚੀ ਦੱਸਾਂ ਨਾ, ਨਾ ਹੀ ਮੈਨੂੰ ਕਿਸੇ ਦਾ ਕੰਮ ਪਸੰਦ ਆਉਂਦਾ। ਮੈਂ ਜਦ ਤੱਕ ਮੈਂ ਲਾਈ ਵੀ ਸੀ ਥੋੜ੍ਹਾ ਟਾਈਮ ਪਹਿਲਾਂ, ਮੈਨੂੰ ਜਦੋਂ ਕੋਈ ਛੋਟੀ ਜਿਹੀ ਪ੍ਰੋਬਲਮ ਹੋਈ ਸੀ ਤਾਂ ਮੈਂ ਉਦੋਂ ਮੇਡ ਰੱਖੀ ਸੀ, ਪਰ ਨਾ ਮੈਨੂੰ ਉਹਦਾ ਕੰਮ ਨਹੀਂ ਪਸੰਦ ਆਉਂਦਾ ਸੀ। ਆਪਾਂ ਗਿੱਝੇ ਹੋਏ ਆ ਆਪਣੇ ਹੱਥੀਂ ਕੰਮ ਕਰਨਾ ਤੇ ਸਾਨੂੰ ਕਿਸੇ ਦਾ ਕੰਮ ਜਿਹੜਾ ਉਹ ਪਸੰਦ ਨਹੀਂ ਆਉਂਦਾ। ਜੀ ਅੱਜ ਅਸੀਂ ਮੰਗਾਇਆ ਜੀ ਕੇ ਐਫ ਸੀ ਤੋਂ ਲੰਚ। ਬਈ ਗਰਮੀ ਬਹੁਤ ਸੀ ਤੇ ਅੱਜ ਕੁਝ ਵੀ ਬਣਾਉਣ ਨੂੰ ਸਾਡਾ ਦਿਲ ਨਹੀਂ ਕੀਤਾ ਤੇ ਅਸੀਂ ਕੇ ਐਫ ਸੀ ਤੋਂ ਮੰਗਾਇਆ ਏ। ਸਿਮਰਨ ਖੋਲੋ ਕੀ ਕੀ ਆਇਆ। ਹੁਣ ਸਿਮਰਨ ਇਹਦੀ ਓਪਨਿੰਗ ਕਰੇਗਾ ਤੇ ਦੇਖਦੇ ਆ ਆਰਾਮ ਨਾਲ ਬੇਟਾ।
ਇਹ ਮੇਰਾ ਹੋਣਾ।
Burger to bucket ਤੇ ਅੱਛਾ, ਇਹ ਦੋ ਹੈਗੇ ਆ ਜੀ ਚਿਕਨ ਵਾਲੇ ਬਰਗਰ ਤੇ ਇੱਕ ਹੈਗਾ ਵੈਜ ਬਰਗਰ।
ਦੋ।
ਤੇ ਚਲੋ ਜੀ, ਆਪਾਂ ਹੁਣ ਕਰਦੇ ਹਾਂ ਆਪਣਾ ਲੰਚ ਇੰਜੋਏ। ਤੇ ਅੱਜ ਸਾਡਾ ਇਹ ਸੀਗਾ ਇੱਕ ਛੋਟਾ ਜਿਹਾ ਵਲੌਗ। ਤੇ ਹਾਂਜੀ,
ਸਬਸਕ੍ਰਾਈਬ, ਲਾਈਕ, ਸਬਸਕ੍ਰਾਈਬ ਜ਼ਰੂਰ ਕਰਿਓ। ਮੇਰੀ ਇਹੀ ਗੱਲ ਹੁੰਦੀ ਰੋਜ਼।
ਲਾਈਕ ਸਬਸਕ੍ਰਾਈਬ ਕਰ ਦਿਓ ਜੀ। ਤੇ ਛੋਟਾ ਜਿਹਾ ਅੱਜ ਸਾਡਾ ਵਲੌਗ ਸੀਗਾ ਕਿਉਂਕਿ ਅੱਜ ਸਾਡੀਆਂ ਸਿਹਤਾਂ ਥੋੜ੍ਹੀਆਂ ਜਿਹੀਆਂ ਠੀਕ ਨਹੀਂ ਹੈਗੀਆਂ। ਖਲਾਰਾ ਦੇਖੋ ਤੁਸੀਂ ਟੇਬਲ ਦੇ ਉੱਪਰ।
ਮੈਨੂੰ ਮੈਨੂੰ ਨੋਜੀ ਆਉਂਦੀ ਆ।
ਨੋ ਜੀ ਆਂਦੀ ਵੀ ਹੈਂਕੀ ਲੈ ਕੇ ਆਓ ਆਪਣੀ ਤੇ ਹੈਂਕੀ ਨਾਲ ਸਾਫ਼ ਕਰੋ। ਤੇ ਤੁਹਾਨੂੰ ਕੱਲ ਮਿਲਾਂਗੇ ਆਪਾਂ ਵਲੌਗ ਦੇ ਨਾਲ। ਤੇ ਕੱਲ ਹੈਗੀਆਂ ਵੋਟਾਂ, ਤੇ ਆਪਣੀ ਆਪਣੀ ਵੋਟ ਜ਼ਰੂਰ ਪਾਓ, ਇੱਕ ਇੱਕ ਵੋਟ ਸਾਡੀ ਕੀਮਤੀ ਆ। ਤੇ ਚਲੋ ਫਿਰ ਜੀ, ਮਿਲਦੇ ਆ ਤੁਹਾਨੂੰ ਕੱਲ। ਉਮੀਦ ਕਰਦੇ ਹਾਂ ਕਿ ਤੁਸੀਂ ਸਾਡੇ ਵਲੌਗ ਨੂੰ ਪਿਆਰ ਦਿਓਗੇ, ਇਸੇ ਤਰ੍ਹਾਂ ਸਾਡੇ ਚੈਨਲ ਦੇ ਨਾਲ ਜੁੜੇ ਰਹੋ ਤਾਂ ਕਿ ਤੁਹਾਨੂੰ ਆਉਣ ਵਾਲੀਆਂ ਸਾਡੀਆਂ ਨਵੀਆਂ-ਨਵੀਆਂ ਵੀਡੀਓ ਜਿਹੜੀਆਂ ਨੇ ਉਹ ਮਿਲਦੀਆਂ ਰਹਿਣ।
ਮੇਰੇ ਵੱਲੋਂ ਚੁੰਮੀ, ਮੇਰੇ ਵੱਲੋਂ।
ਓਕੇ ਜੀ, ਬਾਏ ਬਾਏ।